ਚੱਲ ਪੰਜਾਬੀ ਦੇ ਸਿਰ ਦਾ ਤਾਜ ਮੱਲੀਏ, ਪੰਜਾਬੀ ਬਚਾਉਣ ਵਾਸਤੇ ਚੱਲ ਕੈਨੇਡਾ ਚੱਲੀਏ। ਜੇ ਮੈਂ ਥੋਡੇ ਨਾਲ ਈ ਹੋ ਗਈ, ਫਿਰ ਕੌਣ ਵੱਢੂਗਾ? ਕੁੱਤੀ ਕਹੇ ਚੱਲ ਚੋਰਾਂ ਨਾਲ ਰਲੀਏ, ਪੰਜਾਬੀ ਬਚਾਉਣ ਵਾਸਤੇ ਚੱਲ ਕੈਨੇਡਾ ਚੱਲੀਏ। ਤੇ ਗੁਰੂਆਂ ਦੀ ਬੋਲੀ ਦਾ ਇੱਥੇ ਸਤਿਕਾਰ ਨਹੀਂ ਕਰਦੇ, ਪੰਜਾਬੀ ਇੱਕ ਸਭਾ ਬਣਾਵਾਂਗੇ, ਚੱਲ ਆਈਲੈਟਸ ਕਰੀਏ, ਪੰਜਾਬੀ ਬਚਾਉਣ ਵਾਸਤੇ ਚੱਲ ਕੈਨੇਡਾ ਚੱਲੀਏ। ਤੇ ਜਿਹੜੀ ਲਾਈਨ ਸਟੈਚੂ ਆਫ ਲਿਬਰਟੀ ਤੇ ਲਿਖਣੀ ਸੀ, ਲਿਖੀ ਨਹੀਂ। ਪੜ੍ਹੋ ਲਿਖੋ ਬੋਲੋ ਪੰਜਾਬੀ, ਚੱਲ ਕੱਲੀ ਕੱਲੀ ਕੰਧ ਨੂੰ ਮੱਲੀਏ, ਪੰਜਾਬੀ ਬਚਾਉਣ ਵਾਸਤੇ ਚੱਲ ਕੈਨੇਡਾ ਚੱਲੀਏ। ਤੇ ਪ੍ਰੇਮ ਦੀ ਗੱਲ ਤਾਂ ਰੱਬ ਚੁੱਪ ਚਾਪ ਹੀ ਸੁਣ ਲੈਂਦਾ ਏ। ਪ੍ਰੇਮ ਦੀ ਗੱਲ ਤਾਂ ਰੱਬ ਚੁੱਪ ਚਾਪ ਹੀ ਸੁਣਦਾ ਏ। ਡਰਾਮਾ ਕਰਨ ਦੇ ਵਾਸਤੇ ਸਪੀਕਰ ਕੋਠੇ ਤੇ ਮੱਲੀਏ, ਪੰਜਾਬੀ ਬਚਾਉਣ ਵਾਸਤੇ ਚੱਲ ਕੈਨੇਡਾ ਚੱਲੀਏ। ਤੇ ਆਪਣੇ ਬੱਚੇ ਉਹ ਅੰਗਰੇਜ਼ੀ ਪੜ੍ਹਾ ਗਏ, ਸਾਨੂੰ ਪੰਜਾਬੀ ਕਹਿ ਗਏ। ਆਪਣੇ ਬੱਚੇ ਖੁਦ ਉਹ ਅੰਗਰੇਜ਼ੀ ਪੜ੍ਹਾ ਗਏ, ਸਾਨੂੰ ਪੰਜਾਬੀ ਕਹਿ ਗਏ। ਸੰਘ ਪੜਾ ਲਏ ਭਾਸ਼ਣ ਦੇ ਕੇ, ਕਹਿੰਦੇ ਦੱਸੋ ਹੋਰ ਕੀ ਮਰੀਏ, ਪੰਜਾਬੀ ਬਚਾਉਣ ਵਾਸਤੇ ਚੱਲ ਕੈਨੇਡਾ ਚੱਲੀਏ। ਚੱਲ ਪੰਜਾਬੀ ਦੇ ਸਿਰ ਦਾ ਤਾਜ ਮੱਲੀਏ, ਚੱਲ ਪੰਜਾਬੀ ਦੇ ਸਿਰ ਦਾ ਤਾਜ ਮੱਲੀਏ। ਹੱਸਦੇ ਵੱਸਦੇ ਰਹੋ, ਜ਼ਿੰਦਗੀ ਜਿੰਦਾਬਾਦ। ਤੁਹਾਡਾ ਆਪਣਾ ਸਤੀਸ਼ ਵਿਦਰੋਹੀ।